ਵੀਡੀਓ ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਰ ਜੀ ਗੱਲ ਕਰਨ ਜਾ ਰਹੇ ਹਾਂ ਟਰੈਕਟਰ ਦੇ ਕਲੱਚ ਦੀ। ਪੰਜ ਸੌ ਪਝੱਤਰ ਦਾ ਜਿੱਦਾਂ ਕਲੱਚ ਕਿਸੇ ਦਾ ਟਾਈਟ ਹੋਵੇ, ਆਪਾਂ ਆੜੀ ਪੱਤੀ ਲਾ ਸਕਦੇ ਹਾਂ ਇਹਨੂੰ ਕਲੱਚ ਨੂੰ। ਇੱਧਰ ਦੇਖੋ, ਮਹਿੰਦਰਾ ਪੰਜ ਸੌ ਪਝੱਤਰ ਜਿਹਦਾ ਕਲੱਚ ਟਾਈਟ ਆ, ਇਹਨੂੰ ਆਹ ਪੱਤੀ ਬਣਾਈ ਹੈ ਜੀ ਇੱਕ, ਕਰੋ ਚੈੱਕ। ਇਹਨੂੰ ਇੱਥੇ ਪਾ ਦੇਣਾ ਨਟ, ਇੱਦਾਂ ਨਟ ਪਾ ਕੇ ਇਹਦੇ ਵਿੱਚ ਇੱਦਾਂ ਕੱਸ ਦੇਣਾ ਜੀ। ਜੇ ਤੁਸੀਂ ਪੱਕਾ ਫਿਕਸ ਕਰਨਾ ਚਾਹੋ ਇੱਥੇ ਟੰਕਾ ਵੀ ਲਾ ਸਕਦੇ ਇਹਨੂੰ, ਤੇ ਅੰਦਰੋਂ ਕੱਸ ਦੇਣਾ ਨਟ, ਤੇ ਢਿਮਰੀ ਪਾ ਦੇਣੀ ਇਹਨੂੰ ਅੰਦਰ ਬਾਹਰ। ਫੁੱਲ ਕੱਸ ਕੇ ਤੇ ਇੱਥੇ ਬਾਅਦ ਚ ਇਹਨੂੰ ਥੱਲੇ ਵਾਲੇ 'ਚ ਪਾ ਲਓ, ਚੌਥਰੇ 'ਚ ਪਾ ਲਓ, ਆਹ ਦੂਸਰੇ ਨੰਬਰ ਵਾਲੇ 'ਚ ਇੱਦਾਂ ਪਾ ਲੈਣਾ ਹੈ ਨਾ। ਇਹਦੇ ਵਿੱਚ ਸਟਾਰਟ 'ਚ ਇਹਦੀ ਪੈਨ, ਆਹ ਜਿੱਦਾਂ ਪੈਨ ਪਈ ਆ, ਕਰਾਉਣਾ ਚੈੱਕ ਤੁਹਾਨੂੰ, ਆੜੀ ਪੈਨ ਆ, ਕਰੋ ਚੈੱਕ। ਇਹ ਇੱਦਾਂ ਪੈਨ ਪਾ ਦੇਣੀ। ਪੂਰਾ ਫਿੱਟ ਕਰਕੇ ਤੁਹਾਨੂੰ ਕਰਾਉਣੇ ਚੈੱਕ ਤੁਹਾਨੂੰ। ਦੇਖੋ ਕਲੱਚ ਕਿੱਡਾ ਰਲਾ ਹੁੰਦਾ। ਇਹ ਚਾਰ ਇੰਚੀ ਪੱਤੀ ਹੈ ਜੀ ਲੰਬੀ, ਤੇ ਇੱਥੇ ਇਹਨੂੰ ਛੇਕ ਲਾਤਾ ਜਿੱਥੇ ਪਹਿਲਾਂ ਇਹਦਾ ਪੈਂਦਾ ਵਾ ਨਟ, ਤੇ ਨਟ ਤੋਂ ਤਕਰੀਬਨ ਦੋ ਇੰਚ ਤੇ ਡੇਢ ਡੇਢ ਤੇ ਇੱਕ ਮਾਰਿਆ ਛੇਕ, ਤੇ ਇੱਕ ਦੋ ਤੇ ਮਾਰਿਆ, ਤੇ ਦੋ ਇਹ ਤਿੰਨ ਛੇਕ ਮਾਰੇ ਆ। ਇੱਕ 'ਚ ਤੇ ਉਹ ਜਿੱਥੇ ਪਹਿਲਾਂ ਪਿੰਨ ਪੈਂਦੀ ਉੱਥੋਂ ਕੱਸਤਾ ਨਟ, ਤੇ ਨੀਚੇ ਇੱਕ ਪਿੰਨ ਇੱਥੇ ਪੈਂਦੀ ਕਰਤੀ ਡੇਢ ਇੰਚ ਤੇ, ਇੱਕ ਦੋ ਤੇ ਪੈਂਦੀ ਕਰਤੀ। ਤੇ ਵੇਖੋ ਕਲੱਚ ਹੁਣ ਹੱਥ ਨਾਲ ਦੱਬਦਾ ਹੁੰਦਾ, ਵੇਖੋ ਇਹਨਾਂ ਆਖਿਆ ਖਣੀ ਇੱਦਾਂ ਹੀ ਪਿਆ, ਵੇਖੋ ਸਾਰਾ ਕੰਮ ਕਰਦਾ ਕਲੱਚ, ਬਹੁਤ ਰਲਾ ਹੁੰਦਾ ਕਲੱਚ ਇਹਨਾਂ, ਬਿਲਕੁਲ ਸਮੂਥ। ਜਿੱਦਾਂ ਜਿਹੜੇ ਵੀਰ ਨੇ ਸਿੰਗਲ ਕਲੱਚ ਚਲਾਉਣਾ ਹੋਵੇ ਟਰੈਕਟਰ ਦੋ ਸੌ ਪਝੱਤਰ ਪੰਜ ਸੌ ਪਝੱਤਰ, ਉਹਨੂੰ ਇੱਦਾਂ ਪੱਤੀ ਲੰਮੀ ਕਰ ਸਕਦਾ। ਬਹੁਤ ਵਧੀਆ ਕਲੱਚ ਬਣਦਾ ਰਲਾ, ਵੇਖੋ ਬਿਲਕੁਲ ਸਮੂਥ ਆ ਕਲੱਚ ਦਾ। ਇੱਧਰ ਵੇਖੋ ਜੀ, ਦੋ ਉਂਗਲਾਂ ਨਾਲ ਵੀ ਆਉਂਦਾ ਵੇ, ਬਹੁਤ ਵਧੀਆ ਕਲੱਚ ਵੇਖੋ ਬਣਿਆ ਇਹਦਾ। ਧੰਨਵਾਦ ਜੀ।